ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਆਪਣੇ ਚੈਨਲ ਦੀਆਂ ਕਹਾਣੀਆਂ ਪਸੰਦ ਆਉਂਦੀਆਂ ਨੇ ਤਾਂ ਕਹਾਣੀ ਸੁਣਨ ਤੋਂ ਬਾਅਦ ਵੀਡੀਓ ਨੂੰ ਲਾਈਕ ਅਤੇ ਕਮੈਂਟ ਬਾਕਸ ਵਿੱਚ ਆਪਣੇ ਸੁਝਾਅ ਜ਼ਰੂਰ ਰੱਖਿਆ ਕਰੋ। ਅਮਨ ਆਪਣੇ ਮਾਪਿਆਂ ਦੀ ਇਕਲੌਤੀ ਧੀ ਸੀ ਤੇ ਅਮਨ ਦੇ ਪਾਪਾ ਨੇ ਅਮਨ ਨੂੰ ਕਦੇ ਵੀ ਕਿਸੇ ਗੱਲ 'ਚ ਰੋਕ-ਟੋਕ ਨਹੀਂ ਕੀਤੀ ਸੀ। ਅਮਨ ਛੋਟੀ ਹੁੰਦੀ ਮੁੰਡਿਆਂ ਵਾਂਗੂ ਵਿਚਰਦੀ ਸੀ। ਅਮਨ ਦੀ ਮਾਂ ਉਹਦੇ ਪਾਪਾ ਨੂੰ ਕਹਿੰਦੀ ਕਿ ਤੁਸੀਂ ਨਾ ਅਮਨ ਨੂੰ ਜ਼ਿਆਦਾ ਖੁੱਲ੍ਹ ਦੇ ਰੱਖੀ ਆ, ਵੀ ਵੱਡੀ ਹੋ ਕੇ ਇਹ ਤੰਗ ਹੋਊਗੀ, ਇਹਨੇ ਬੇਗਾਨੇ ਘਰ ਜਾਣਾ। ਤਾਂ ਅਮਨ ਦੇ ਪਾਪਾ ਨੂੰ ਇਸ ਗੱਲ ਦਾ ਗੁੱਸਾ ਆਉਂਦਾ ਤੇ ਉਹ ਉਹਦੀ ਮਾਂ ਨੂੰ ਕਹਿੰਦਾ ਵੀ ਤੂੰ ਇਹਨੂੰ ਆਪਦੇ ਵਰਗੀ ਨਾ ਸਮਝਿਆ ਕਰ, ਮੇਰੀ ਧੀ ਨਹੀਂ ਇਹ, ਮੇਰਾ ਪੁੱਤ ਆ, ਮੈਂ ਇਹਨੂੰ ਪੜ੍ਹਾ ਲਿਖਾ ਕੇ ਮੁੰਡਿਆਂ ਵਰਗੀ ਬਣਾਊਂਗਾ। ਉਹ ਕਹਿੰਦੀ ਵੀ ਦੇਖ, ਧੀ ਤੇ ਪੁੱਤ ਦੇ ਵਿੱਚ ਭਾਵੇਂ ਆਪਾਂ ਕਹਿ ਦਿੰਨੇ ਆ ਕਿ ਫਰਕ ਨਹੀਂ ਹੁੰਦਾ, ਪਰ ਰਹਿਣ ਸਹਿਣ ਦਾ ਧੀਆਂ ਪੁੱਤਾਂ ਦਾ ਫਰਕ ਹੁੰਦਾ। ਧੀਆਂ ਨੇ ਇੱਕ ਦਿਨ ਸਹੁਰੇ ਘਰ ਜਾਣਾ ਹੁੰਦਾ ਤੇ ਸਹੁਰੇ ਘਰ ਜਾਣ ਵਾਸਤੇ ਧੀਆਂ ਨੂੰ ਬਹੁਤ ਤਹਿਜ਼ੀਬ ਸਿੱਖਣ ਦੀ ਲੋੜ ਹੁੰਦੀ ਆ। ਪਰ ਅਮਨ ਦੇ ਪਾਪਾ ਉਹਦੀ ਮਾਂ ਦੀ ਕੋਈ ਗੱਲ ਨਾ ਸੁਣਦੇ। ਅਮਨ ਨੂੰ ਵੀ ਇਸ ਗੱਲ ਦਾ ਗੁੱਸਾ ਆਉਂਦਾ ਕਿ ਮੇਰੀ ਮਾਂ ਮੈਨੂੰ ਹਰ ਇੱਕ ਗੱਲ ਤੇ ਰੋਕ ਟੋਕ ਕਰਦੀ ਆ। ਇਸ ਲਈ ਉਹ ਆਪਣੀ ਮਾਂ ਦਾ ਇੰਨਾ ਕਰਦੀ ਨਹੀਂ ਸੀ, ਉਹ ਆਪਣੇ ਪਾਪਾ ਦਾ ਹੀ ਕਰਦੀ। ਜੇ ਉਹਦੀ ਮਾਂ ਕਿਸੇ ਕੰਮ ਤੋਂ ਰੋਕ ਟੋਕ ਕਰਦੀ ਤਾਂ ਉਹ ਆਪਣੇ ਪਾਪਾ ਨੂੰ ਸਿਫਾਰਸ਼ ਪਾ ਕੇ ਉਹ ਕੰਮ ਜ਼ਰੂਰ ਕਰਵਾ ਲੈਂਦੀ। ਇਸੇ ਤਰ੍ਹਾਂ ਅਮਨ ਵੱਡੀ ਹੁੰਦੀ ਗਈ, ਕਾਲਜ ਦੇ ਵਿੱਚ ਪੜ੍ਹਨ ਲੱਗੀ ਤੇ ਕਾਲਜ ਦੇ ਵਿੱਚ ਅਮਨ ਦਾ ਬਿਹੇਵ ਆ ਜਿਹੜਾ ਕੋਈ ਬਹੁਤਾ ਚੰਗਾ ਨਹੀਂ ਸੀ। ਅਮਨ ਦੀਆਂ ਸਹੇਲੀਆਂ ਸੀ ਜਿਹੜੀਆਂ ਉਹ ਤੋਂ ਹੌਲੀ-ਹੌਲੀ ਦੂਰ ਹੋਣ ਲੱਗੀਆਂ, ਕਿਉਂਕਿ ਅਮਨ ਕਾਲਜ ਦੇ ਵਿੱਚ ਕਦੇ ਕਿਸੇ ਮੁੰਡੇ ਨਾਲ ਬੈਠਦੀ, ਕਦੇ ਕਿਸੇ ਨਾਲ ਬੈਠਦੀ। ਇਸ ਤਰ੍ਹਾਂ ਹੀ ਮੁੰਡਿਆਂ ਨਾਲ ਉਹਦਾ ਬੈਠਣ ਉੱਠਣ ਸੀ। ਕਦੇ ਕਿਸੇ ਮੁੰਡੇ ਨਾਲ ਮੂਵੀ ਦੇਖਣ ਚਲੀ ਗਈ, ਕਦੇ ਕਿਸੇ ਨਾਲ। ਪਿੰਡਾਂ ਦੇ ਵਿੱਚੋਂ ਜਿੰਨੀਆਂ ਵੀ ਕੁੜੀਆਂ ਆਉਂਦੀਆਂ ਸੀ, ਉਹਨਾਂ ਨੂੰ ਇਸ ਗੱਲ ਦਾ ਫਿਕਰ ਹੁੰਦਾ ਸੀ ਵੀ ਅਮਨ ਦੇ ਜਿਹੜੇ ਕੰਮ ਨੇ, ਜਿਸ ਹਿਸਾਬ ਨਾਲ ਅਮਨ ਵਿਚਰਦੀ ਆ, ਵੀ ਜੇ ਅਸੀਂ ਇਹਦੇ ਨਾਲ ਰਲਾਂਗੀਆਂ ਤਾਂ ਸਾਡੇ ਘਰਦਿਆਂ ਤੋਂ ਵੀ ਛਿੱਤਰ ਪੈਣਗੇ ਤੇ ਸਾਡੀ ਸਮਾਜ ਦੇ ਵਿੱਚ ਵੀ ਸਾਨੂੰ ਚੰਗਾ ਨਹੀਂ ਸਮਝਿਆ ਜਾਊਗਾ, ਕਿਉਂਕਿ ਅਮਨ ਕਾਲਜ ਦੇ ਵਿੱਚ ਕੋਈ ਬਹੁਤੀ ਸਿਆਣੀ ਨਹੀਂ ਸਮਝੀ ਜਾਂਦੀ ਸੀ। ਕਈ ਮੁੰਡੇ ਹੁੰਦੇ ਆ ਜਿਹੜੇ ਵਿਗੜੇ ਹੁੰਦੇ ਨੇ, ਆਪਣੇ ਆਪ ਨੂੰ ਵੈਲੀ ਕਹਾਉਂਦੇ ਹੁੰਦੇ ਆ, ਉਹਨਾਂ ਨਾਲ ਅਮਨ ਦੀ ਬੈਠਣੀ ਉੱਠਣੀ ਸੀ। ਅਮਨ ਦੀਆਂ ਸਹੇਲੀਆਂ ਹੈਰਾਨ ਹੁੰਦੀਆਂ ਵੀ ਇਹਦੇ ਮੰਮੀ ਪਾਪਾ ਇਹਨੂੰ ਟੋਕਦੇ ਕਿਉਂ ਨਹੀਂ। ਇਸ ਕਰਕੇ ਉਹ ਚਾਹੁੰਦੀਆਂ ਸੀ ਕਿ ਅਮਨ ਸਾਨੂੰ ਬੁਲਾਵੇ ਨਾ, ਤੇ ਅਮਨ ਵੀ ਆਪਦੇ ਆਪ ਨੂੰ ਐਂ ਸਮਝਦੀ ਸੀ, ਐਟੀਟਿਊਡ ਸੀ ਉਹਦੇ ਵਿੱਚ। ਉਹਨੂੰ ਇਹ ਗੱਲ ਦਾ ਪਤਾ ਲੱਗ ਜਾਂਦਾ ਸੀ ਵੀ ਕੁੜੀਆਂ ਮੈਨੂੰ ਇਗਨੋਰ ਕਰਦੀਆਂ, ਇਸ ਲਈ ਉਹ ਕੁੜੀਆਂ ਨੂੰ ਬੁਲਾਉਂਦੀ ਨਹੀਂ ਸੀ। ਉਹ ਜ਼ਿਆਦਾਤਰ ਮੁੰਡਿਆਂ ਨਾਲ ਬਹਿੰਦੀ ਉੱਠਦੀ। ਇਸੇ ਤਰ੍ਹਾਂ ਅਮਨ ਦੀਆਂ ਹਰਕਤਾਂ ਜਿਹੜੀਆਂ ਵਿਗੜਨ ਲੱਗੀਆਂ। ਹਰਮਨ ਕਦੇ ਕਦਾਈ ਹੁਣ ਘਰੇ ਸ਼ਰਾਬ ਪੀ ਕੇ ਆਉਂਦੀ। ਉਹਦੀ ਮਾਂ ਨੂੰ ਇੱਕ ਦੋ ਵਾਰੀ ਸ਼ੱਕ ਹੋਇਆ ਤੇ ਜਦੋਂ ਉਹਨੇ ਉਹਦੇ ਪਿਓ ਨਾਲ ਗੱਲ ਕੀਤੀ ਤਾਂ ਅਮਨ ਦੇ ਪਿਓ ਨੇ ਆਪਣੀ ਘਰ ਵਾਲੀ ਦੀ ਗੱਲ ਨਹੀਂ ਸੁਣੀ। ਉਹ ਕਹਿੰਦਾ ਵੀ ਮੇਰੀ ਕੁੜੀ ਇਹੋ ਜਿਹਾ ਕੰਮ ਨਹੀਂ ਕਰ ਸਕਦੀ, ਭਾਵੇਂ ਉਹਨੂੰ ਮੈਂ ਮੁੰਡਿਆਂ ਵਾਲੀ ਖੁੱਲ੍ਹ ਦਿੱਤੀ ਹੋਈ ਆ, ਪਰ ਮੈਨੂੰ ਆਪਣੀ ਕੁੜੀ ਦਾ ਪਤਾ, ਉਹ ਕਦੇ ਨਸ਼ਾ ਨਹੀਂ ਕਰੂਗੀ। ਪਰ ਇੱਕ ਦਿਨ ਜਿਹੜੀ ਅਮਨ ਦੀ ਮਾਂ ਗੀ, ਅਮਨ ਨੂੰ ਘਰੇ ਹੀ ਸ਼ਰਾਬ ਪੀਂਦੀ ਨੂੰ ਵੇਖ ਲੈਂਦੀ ਆ। ਉਹ ਘਰੇ ਸ਼ਰਾਬ ਦੀ ਬੋਤਲ ਲਿਆਉਂਦੀ ਆ ਤੇ ਆਪਦੇ ਜਾਣੇ ਤਾਂ ਉਹ ਚੋਰੀਓਂ ਪੀਂਦੀ ਹੁੰਦੀ ਆ, ਪਰ ਉਹਦੀ ਮਾਂ ਵੇਖ ਲੈਂਦੀ ਆ, ਕਿਉਂਕਿ ਉਹਦੀ ਮਾਂ ਨੂੰ ਉਹਦੀਆਂ ਹਰਕਤਾਂ ਤੇ ਸ਼ੱਕ ਸੀ ਤੇ ਉਹ ਤੇ ਨਿਗਾਹ ਰੱਖਦੀ ਸੀ। ਉਹ ਅਮਨ ਦੇ ਹੱਥੋਂ ਬੋਤਲ ਫੜਦੀ ਆ ਤੇ ਉਹਨੂੰ ਕਹਿੰਦੀ ਆ ਕਿ ਆ ਜਾਣ ਦੇ ਤੇਰੇ ਪਿਓ ਨੂੰ, ਵੀ ਜਦੋਂ ਤੇਰਾ ਪਿਓ ਆ ਗਿਆ ਤੇ ਫਿਰ ਦੇਖੀਂ ਮੈਂ ਤੇਰੀ ਸ਼ਿਕਾਇਤ ਕਰਦੀ। ਅਮਨ ਡਰ ਜਾਂਦੀ ਆ, ਉਹਨੂੰ ਗੁੱਸਾ ਆਉਂਦਾ ਤੇ ਇੱਕ ਪੈਗ ਉਹਦਾ ਪਹਿਲਾਂ ਹੀ ਲੱਗਿਆ ਹੁੰਦਾ।
ਅਮਨ ਆਪਣੀ ਮਾਂ ਨੂੰ ਧੱਕਾ ਦੇ ਦਿੰਦੀ ਆ। ਉਹਨੂੰ ਨਹੀਂ ਪਤਾ ਸੀ ਵੀ ਮੇਰੀ ਮਾਂ ਦਾ ਸਿਰ ਆ ਜਿਹੜਾ ਜ਼ੋਰ ਦੀ ਬੈੱਡ ਨਾਲ ਵੱਜੂਗਾ। ਜਿਹੜੀ ਬੈੱਡ ਦੀ ਇੱਕ ਕੰਨੀ ਹੁੰਦੀ ਆ, ਨੁੱਕਰ ਹੁੰਦੀ ਆ, ਉਹਦੇ ਨਾਲ ਅਮਨ ਦੀ ਮਾਂ ਦਾ ਮੱਥਾ ਵੱਜਦਾ ਤੇ ਉਹ ਬੇਹੋਸ਼ ਹੋ ਜਾਂਦੀ ਆ। ਅਮਨ ਡਰ ਜਾਂਦੀ ਆ ਤੇ ਜਿਹੜੀ ਬੋਤਲ ਆ ਉਹ ਵੀ ਟੁੱਟ ਕੇ ਡਿੱਗ ਜਾਂਦੀ ਆ ਕਮਰੇ ਦੇ ਵਿੱਚ। ਉੱਥੇ ਹੀ ਸ਼ਰਾਬ ਡੁੱਲ ਜਾਂਦੀ ਆ ਤੇ ਕੱਚ ਵੀ ਖਿਲਰ ਜਾਂਦਾ। ਹੁਣ ਅਮਨ ਕੁਛ ਤਾਂ ਨਸ਼ੇ 'ਚ ਹੁੰਦੀ ਆ ਤੇ ਕੁਛ ਉਹ ਵੈਸੇ ਹੀ ਘਬਰਾ ਜਾਂਦੀ ਆ। ਉਹਨੂੰ ਐਂ ਲੱਗਦਾ ਵੀ ਹੁਣ ਮੈਂ ਪਾਪਾ ਨੂੰ ਕੀ ਜਵਾਬ ਦੇਵਾਂਗੀ। ਇਸੇ ਘਬਰਾਹਟ ਦੇ ਵਿੱਚ ਉਹ ਦਰਵਾਜ਼ਾ ਬੰਦ ਕਰਕੇ ਬਾਹਰ ਆ ਜਾਂਦੀ ਆ। ਉਹਨੂੰ ਇਹ ਹੁੰਦਾ ਵੀ ਜੇ ਮੈਂ ਕਿਸੇ ਨੂੰ ਦੱਸਿਆ ਤਾਂ ਮੇਰੇ ਪਾਪਾ ਨੂੰ ਜੇ ਮੈਂ ਫੋਨ ਕੀਤਾ ਜਾਂ ਦੱਸਿਆ ਤਾਂ ਮੇਰੇ ਪਾਪਾ ਆ ਕੇ ਮੈਨੂੰ ਡਾਂਟਣਗੇ। ਉਹ ਦਰਵਾਜ਼ਾ ਬੰਦ ਕਰਕੇ ਬਾਥਰੂਮ ਦੇ ਵਿੱਚ ਚਲੀ ਜਾਂਦੀ ਆ, ਟੂਟੀ ਥੱਲੇ ਸਿਰ ਕਰਦੀ ਆ। ਉਹਨੂੰ ਇਹ ਹੁੰਦਾ ਵੀ ਜਿੰਨਾ ਮੈਨੂੰ ਨਸ਼ਾ ਹੈਗਾ ਉਹ ਲਹਿ ਜੇ, ਵੀ ਫਿਰ ਮੈਂ ਮਾਂ ਨੂੰ ਚੱਕਦੀ ਹੈਗੀ। ਤੇ ਉਹ ਨਹਾ ਕੇ ਆਉਂਦੀ ਆ ਤੇ ਆ ਕੇ ਉਹ ਕਮਰੇ ਦੇ ਵਿੱਚੋਂ ਪਹਿਲਾਂ ਕੱਚ ਚੁੱਕਦੀ ਆ ਬੋਤਲ ਦਾ ਸਾਰਾ ਇਕੱਠਾ ਕਰਕੇ, ਤੇ ਉਸ ਤੋਂ ਬਾਅਦ ਉਹਨੂੰ ਕੱਪੜੇ ਨਾਲ ਸਾਫ਼ ਕਰਦੀ ਆ, ਕਮਰੇ ਨੂੰ ਪੋਚਾ ਲਾਉਂਦੀ ਆ। ਫਿਰ ਫਿਨਾਇਲ ਪਾ ਕੇ ਪੋਚੇ ਤੇ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰ ਦਿੰਦੀ ਆ ਵੀ ਕਿਸੇ ਨੂੰ ਸ਼ੱਕ ਨਾ ਹੋਵੇ ਵੀ ਇੱਥੇ ਸ਼ਰਾਬ ਡੁੱਲੀ ਆ ਜਾਂ ਕੁਛ ਹੋਇਆ। ਫਿਰ ਉਹ ਜਦੋਂ ਆਪਣੀ ਮਾਂ ਨੂੰ ਵੇਖਦੀ ਆ ਤਾਂ ਉਹਦੀ ਮਾਂ ਦੀ ਮੌਤ ਹੋ ਚੁੱਕੀ ਹੁੰਦੀ ਆ। ਪਰ ਅਮਨ ਨੂੰ ਨਹੀਂ ਪਤਾ ਸੀ ਕਿ ਜਦੋਂ ਨੂੰ ਮੈਂ ਆਪਣੀ ਮਾਂ ਨੂੰ ਚੁੱਕਣਾ ਤੇ ਉਹਦੀ ਮੌਤ ਹੋ ਜੂ, ਕਿਉਂਕਿ ਉਹਨੂੰ ਇਹ ਸੀ ਵੀ ਮੈਂ ਸਾਰਾ ਸਾਫ਼ ਕਰਕੇ ਆਪਣੀ ਮਾਂ ਨੂੰ ਹਸਪਤਾਲ ਲੈ ਜੂੰਗੀ, ਵੀ ਮੇਰੀ ਮਾਂ ਬੇਹੋਸ਼ ਹੀ ਹੋਈ ਆ। ਜਦੋਂ ਇਹ ਘਟਨਾ ਵਾਪਰਦੀ ਆ ਤੇ ਅਮਨ ਬਾਹਰ ਆ ਕੇ ਰੋਣ ਲੱਗ ਜਾਂਦੀ ਆ, ਉੱਚੀ ਉੱਚੀ ਰੌਲਾ ਪਾਉਂਦੀ ਆ। ਘਰ ਦੇ ਵਿੱਚ ਇੱਕ ਦੋ ਨੌਕਰ ਰੱਖੇ ਹੋਏ ਸੀ, ਉਹ ਬਾਹਰ ਕੰਮ ਕਰਦੇ ਸੀ, ਉਹ ਰੌਲਾ ਸੁਣ ਕੇ ਉਹ ਆ ਗਏ। ਆਂਢ ਗੁਆਂਢ ਹੋਰ ਇਕੱਠਾ ਹੋ ਗਿਆ ਤੇ ਅਮਨ ਆਪਣੇ ਪਾਪਾ ਨੂੰ ਰੋਂਦੀ ਰੋਂਦੀ ਫੋਨ ਕਰਦੀ ਆ ਕਿ ਪਾਪਾ, ਮੈਂ ਤਾਂ ਕਾਲਜ ਤੋਂ ਆਈ ਸੀ, ਜਦੋਂ ਆ ਕੇ ਦੇਖਿਆ ਤਾਂ ਮੰਮੀ ਪਤਾ ਨਹੀਂ ਵੀ ਬੈੱਡ ਨਾਲ ਡਿੱਗੇ ਪਏ ਸੀਗੇ, ਵੀ ਆ ਕੇ ਮੈਂ ਦੇਖਿਆ ਤੇ ਹੁਣ ਇਹ ਤਾਂ ਵੀ ਬੋਲ ਹੀ ਨਹੀਂ ਰਹੇ ਕੁਛ। ਘਬਰਾਹਟ ਦੇ ਵਿੱਚ ਅਮਨ ਦੇ ਪਾਪਾ ਘਰ ਆਉਂਦੇ ਆ ਤੇ ਉਹ ਵੇਖਦੇ ਆ ਉਹਦੀ ਪਤਨੀ ਦੀ ਸੱਚੀ ਮੌਤ ਹੋ ਚੁੱਕੀ ਸੀ। ਉਹ ਸੋਚਦਾ ਵੀ ਮੇਰੇ ਘਰ ਵਾਲੀ ਇਸ ਤਰ੍ਹਾਂ ਮੱਥੇ ਤੇ ਸੱਟ ਵੱਜੀ ਹੋਈ ਹੈ, ਵੀ ਕੀ ਗੱਲ ਹੋ ਗਈ। ਉਹ ਅਮਨ ਨੂੰ ਪੁੱਛਦਾ ਕਿ ਅਮਨ, ਜਦੋਂ ਤੂੰ ਆਈ ਆ ਵੀ ਉਦੋਂ ਘਰ ਦੇ ਵਿੱਚ ਕੋਈ ਖਿੱਲਰ ਖਿਲਾਰਨ ਪਿਆ ਸੀ ਜਾਂ ਕੁਛ ਵੀ ਹੋਇਆ ਸੀ? ਤਾਂ ਉਹ ਕਹਿੰਦੀ ਵੀ ਨਹੀਂ ਪਾਪਾ। ਤੇ ਪਰ ਉਹ ਕਹਿੰਦੀ ਵੀ ਪਾਪਾ, ਤੁਸੀਂ ਇੱਕ ਵਾਰੀ ਮੰਮਾ ਨੂੰ ਹਸਪਤਾਲ ਤਾਂ ਲੈ ਕੇ ਜਾਓ, ਵੀ ਕੀ ਆ ਠੀਕ ਹੋਣ। ਆਂਢ ਗੁਆਂਢ ਦੇ ਜਿਹੜੇ ਲੋਕੀ ਹੁੰਦੇ ਆ ਸਾਰੇ ਭੱਜ ਦੌੜ ਦੇ ਵਿੱਚ ਹਨਾ ਉਹਨੂੰ ਚੱਕਦੇ ਆ ਤੇ ਅਮਨ ਦੇ ਪਾਪਾ ਉਹਨੂੰ ਗੱਡੀ 'ਚ ਪਾ ਕੇ ਹਸਪਤਾਲ ਲੈ ਜਾਂਦੇ ਆ। ਜਿਹੜੇ ਲੋਕੀ ਹੁੰਦੇ ਆ ਉਹ ਵੀ ਨਾਲ ਚਲੇ ਜਾਂਦੇ ਹੈਗੇ, ਕਿਉਂਕਿ ਉਹਨਾਂ ਦਾ ਘਰ ਨਾ ਇੱਕ ਪਾਸੇ ਪਿੰਡ 'ਚ ਖੇਤਾਂ 'ਚ ਸੀਗਾ ਤੇ ਇਸ ਕਰਕੇ ਕੋਈ ਜ਼ਿਆਦਾ ਲੋਕ ਇਕੱਠੇ ਨਹੀਂ ਹੋਏ ਸੀ। ਜਦੋਂ ਉਹ ਚਲੇ ਜਾਂਦੇ ਆ ਤਾਂ ਅਮਨ ਉਸ ਤੋਂ ਬਾਅਦ ਇਹ ਸੋਚਦੀ ਆ ਵੀ ਮੇਰੀ ਮਾਂ ਦੀ ਤਾਂ ਮੌਤ ਹੋ ਗਈ, ਵੀ ਹੁਣ ਇਹ ਗੱਲ ਦਾ ਸਵਾਲ ਉੱਠੂਗਾ ਵੀ ਇਹਦੀ ਮੌਤ ਕਿਵੇਂ ਹੋਈ। ਉਹ ਪਤਾ ਕੀ ਕਰਦੀ ਆ, ਉਹ ਜਿਹੜੇ ਕਮਰੇ ਦੇ ਵਿੱਚ ਉਹਦੀ ਮਾਂ ਡਿੱਗੀ ਹੁੰਦੀ ਆ, ਉਹਦੀ ਅਲਮਾਰੀ ਆ ਜਿਹੜੀ ਖੋਲ੍ਹ ਕੇ ਤੇ ਉਹਦੇ ਵਿੱਚੋਂ ਜਿਹੜਾ ਸੋਨਾ ਵਗੈਰਾ ਕੱਢ ਲੈਂਦੀ ਆ, ਪੈਸੇ ਆ ਜਿਹੜੇ ਕੱਢ ਕੇ ਉਹਨਾਂ ਨੂੰ ਲੁਕੋ ਦਿੰਦੀ ਆ ਤੇ ਲੋਕਰ ਦੀ ਚਾਬੀ ਉੱਥੇ ਹੀ ਰੱਖ ਕੇ ਅਲਮਾਰੀ ਖੁੱਲ੍ਹੀ ਛੱਡ ਦਿੰਦੀ ਆ। ਮਤਲਬ ਉਹ ਇਹ ਸ਼ੋਅ ਕਰਨਾ ਚਾਹੁੰਦੀ ਹੁੰਦੀ ਆ ਵੀ ਕੋਈ ਆਇਆ ਸੀ ਘਰੇ ਚੋਰ, ਉਹ ਚੋਰੀ ਕਰਨ ਤੇ ਜਦੋਂ ਵੀ ਮੰਮੀ ਨੂੰ ਪਤਾ ਲੱਗਿਆ ਤੇ ਉਹ ਧੱਕਾ ਦੇ ਕੇ ਸੁੱਟ ਗਿਆ। ਚਲੋ ਹਸਪਤਾਲ ਦੇ ਵਿੱਚੋਂ ਉਹਨੂੰ ਵਾਪਸ ਲੈ ਆਉਂਦੇ ਆ, ਕਿਉਂਕਿ ਡਾਕਟਰਾਂ ਨੇ ਕਹਿਤਾ ਸੀ ਵੀ ਇਹਦੀ ਮੌਤ ਹੋ ਚੁੱਕੀ ਆ। ਤੇ ਡਾਕਟਰ ਕਹਿੰਦੇ ਸੀ ਕਿ ਇਹਦਾ ਪੋਸਟਮਾਰਟਮ ਕਰਨਾ, ਪਰ ਅਮਨ ਦੇ ਪਾਪਾ ਕਹਿੰਦੇ ਵੀ ਮੈਂ ਆਪਣੀ ਪਤਨੀ ਦਾ ਪੋਸਟਮਾਰਟਮ ਨਹੀਂ ਕਰਾਉਣਾ।
ਡਾਕਟਰਾਂ ਨੇ ਪੁਲਿਸ ਕੇਸ ਕਰਤਾ, ਕਿਉਂਕਿ ਉਹਨਾਂ ਨੂੰ ਸ਼ੱਕ ਸੀ ਕਿ ਇਹ ਇੱਕ ਕਤਲ ਦਾ ਮਾਮਲਾ। ਜਦੋਂ ਨੂੰ ਅਮਨ ਦੇ ਪਾਪਾ ਉਹਦੀ ਮੰਮੀ ਨੂੰ ਵਾਪਸ ਲੈ ਕੇ ਆਉਣ ਲੱਗਦੇ ਆ ਤਾਂ ਪੁਲਿਸ ਪਹੁੰਚ ਜਾਂਦੀ ਆ। ਪੁਲਿਸ ਆ ਜਿਹੜੀ ਉਹ ਕਹਿੰਦੀ ਵੀ ਤੁਸੀਂ ਇਸ ਤਰ੍ਹਾਂ ਬੋਡੀ ਨੂੰ ਨਹੀਂ ਲਿਜਾ ਸਕਦੇ, ਵੀ ਸਾਨੂੰ ਡਾਕਟਰ ਵੱਲੋਂ ਕਾਲ ਗਈ ਆ, ਵੀ ਇਸ ਲਈ ਤਫਤੀਸ਼ ਹੋਊਗੀ ਤੇ ਤਫਤੀਸ਼ ਤੋਂ ਪਹਿਲਾਂ ਇਹਨਾਂ ਦਾ ਪੋਸਟਮਾਰਟਮ ਕਰਾਉਣਾ ਜ਼ਰੂਰੀ ਆ। ਚਲੋ ਅਮਨ ਦੇ ਪਾਪਾ ਬੇਬਸ ਹੋ ਜਾਂਦੇ ਆ ਤੇ ਆਂਢੀ ਗੁਆਂਢੀ ਵੀ ਕਹਿੰਦੇ ਆ ਵੀ ਇਸ ਤਰ੍ਹਾਂ ਮੌਤ ਹੋਈ ਆ ਹਨਾ, ਵੀ ਪੋਸਟਮਾਰਟਮ ਤਾਂ ਕਰਾਉਣਾ ਚਾਹੀਦਾ। ਅਮਨ ਦੀ ਮੰਮੀ ਦੀ ਬੋਡੀ ਆ ਜਿਹੜੀ ਉਹ ਪੋਸਟਮਾਰਟਮ ਲਈ ਭੇਜ ਦਿੱਤੀ ਜਾਂਦੀ ਆ ਤੇ ਅਮਨ ਦੇ ਪਾਪਾ ਘਰ ਆ ਜਾਂਦੇ ਆ, ਕਿਉਂਕਿ ਜਿਹੜੀ ਬੋਡੀ ਆ ਉਹ ਦੂਸਰੇ ਦਿਨ ਮਿਲਣੀ ਹੁੰਦੀ ਆ। ਅਮਨ ਦੇ ਪਾਪਾ ਬਹੁਤ ਰੋਂਦੇ ਆ ਤੇ ਜਦੋਂ ਉਹ ਘਰ ਆਉਂਦੇ ਆ ਤਾਂ ਅਮਨ ਆ ਜਿਹੜੀ ਆਪਣੇ ਪਾਪਾ ਦੇ ਗਲ ਲੱਗ ਕੇ ਰੋਂਦੀ ਆ ਤੇ ਕਹਿੰਦੀ ਆ ਵੀ ਮੰਮਾ ਨੂੰ ਐਂ ਕੀ ਹੋ ਗਿਆ, ਉਹ ਪਖੰਡ ਕਰਦੀ ਆ। ਤਾਂ ਉਹਦੇ ਪਾਪਾ ਪੁੱਛਦੇ ਆ ਕਿ ਅਮਨ ਵੀ ਇਸ ਤਰ੍ਹਾਂ ਤੇਰੀ ਮੰਮੀ ਦੀ ਮੌਤ ਕਿਵੇਂ ਹੋ ਸਕਦੀ ਆ? ਤਾਂ ਉਹ ਆਪਣੇ ਪਾਪਾ ਨੂੰ ਕਹਿੰਦੀ ਵੀ ਪਾਪਾ ਉਦੋਂ ਤਾਂ ਮੈਂ ਵੇਖਿਆ ਨਹੀਂ ਘਬਰਾਹਟ ਦੇ ਵਿੱਚ, ਵੀ ਹੁਣ ਮੈਂ ਵੇਖਿਆ ਵੀ ਆਪਣੀ ਜਿਹੜੀ ਅਲਮਾਰੀ ਆ ਉਹ ਫਰੋਲੀ ਪਈ ਆ ਤੇ ਗਹਿਣੇ ਵਗੈਰਾ ਜਿਹੜੇ ਉਹ ਹੈ ਨੀ ਗੇ ਤੇ ਪੈਸੇ ਵੀ ਹੈ ਨੀ ਗੇ। ਉਹਦੇ ਪਾਪਾ ਜਦੋਂ ਆ ਕੇ ਅੰਦਰ ਵੇਖਦੇ ਆ ਤਾਂ ਉਹ ਵੇਖਦੇ ਆ ਵੀ ਹਾਂ ਵਾਕਈ ਅਲਮਾਰੀ ਦੇ ਵਿੱਚ ਤਾਂ ਕੁਛ ਵੀ ਨਹੀਂ, ਤਾਂ ਉਹ ਪੁਲਿਸ ਨੂੰ ਸੂਚਿਤ ਕਰ ਦਿੰਦੇ ਆ। ਪੁਲਿਸ ਨੂੰ ਉਹ ਕਹਿੰਦੇ ਆ ਕਿ ਸਾਡੇ ਘਰ ਚੋਰੀ ਵੀ ਹੋਈ ਆ। ਪੁਲਿਸ ਤੁਰੰਤ ਮੌਕੇ ਤੇ ਪਹੁੰਚਦੀ ਆ, ਉਹ ਜਾਇਜ਼ਾ ਲੈਂਦੀ ਆ ਤੇ ਪੁਲਿਸ ਨੂੰ ਨਾ ਇਹ ਚੀਜ਼ ਦਾ ਸ਼ੱਕ ਹੁੰਦਾ ਵੀ ਜਦੋਂ ਉਹ ਅੰਦਰ ਵੜਦੇ ਆ ਤਾਂ ਉਹਨਾਂ ਨੂੰ ਕਮਰੇ ਦੇ ਵਿੱਚੋਂ ਥੋੜ੍ਹੀ ਥੋੜ੍ਹੀ ਸ਼ਰਾਬ ਦੀ ਸਮੈਲ ਆ ਰਹੀ ਸੀ ਤੇ ਜਿਹੜੀ ਫਿਨਾਇਲ ਦੀ ਸਮੈਲ ਸੀ ਉਹ ਵੀ ਜ਼ਿਆਦਾ ਚੜ੍ਹੀ ਹੋਈ ਸੀ। ਚਲੋ ਉਹ ਫਿਰ ਵੀ ਜਦੋਂ ਵੇਖਦੇ ਆ ਕਿ ਅਲਮਾਰੀ ਆ ਜਿਹੜੀ ਉਹ ਖੁੱਲ੍ਹੀ ਹੋਈ ਆ, ਅਲਮਾਰੀ ਦੇ ਜਿਹੜੇ ਲੋਕਰ ਦੀ ਚਾਬੀ ਆ ਉਹ ਲੋਕਰ ਦੇ ਕੋਲ ਹੀ ਪਈ ਆ ਤੇ ਉਹਦੇ ਵਿੱਚ ਗਹਿਣੇ ਤੇ ਸੋਨਾ ਜਾਂ ਕੁਛ ਵੀ ਪੈਸਾ ਹੁੰਦਾ ਨੀਗਾ। ਪੁਲਿਸ ਚਲੋ ਆਸੇ-ਪਾਸੇ ਵੇਖਦੀ ਆ ਹਨਾ, ਜਿਵੇਂ ਮੁਆਇਨਾ ਕਰਦੇ ਆ, ਮੁਆਇਨਾ ਕਰਕੇ ਉਹ ਚਲੀ ਜਾਂਦੀ ਆ। ਉਸ ਤੋਂ ਬਾਅਦ ਅਗਲੇ ਦਿਨ ਪੋਸਟਮਾਰਟਮ ਰਿਪੋਰਟ ਆਉਂਦੀ ਆ ਤੇ ਬੋਡੀ ਆ ਜਿਹੜੀ ਉਹ ਪਰਿਵਾਰ ਨੂੰ ਸੌਂਪ ਦਿੱਤੀ ਜਾਂਦੀ ਆ। ਬੋਡੀ ਦਾ ਅੰਤਮ ਸੰਸਕਾਰ ਕਰ ਦਿੱਤਾ ਜਾਂਦਾ। ਅਮਨ ਦੇ ਪਾਪਾ ਤੇ ਅਮਨ ਬਹੁਤ ਰੋਂਦੇ ਆ, ਪਿੰਡ ਇਕੱਠਾ ਹੁੰਦਾ, ਸਾਰੇ ਰਿਸ਼ਤੇਦਾਰ ਆਉਂਦੇ ਆ ਤੇ ਲੋਕਾਂ ਦੇ ਵਿੱਚ ਗੱਲਾਂ ਹੁੰਦੀਆਂ ਵੀ ਇਸ ਤਰ੍ਹਾਂ ਹਨਾ ਕਿਸੇ ਔਰਤ ਦਾ ਘਰ ਦੇ ਵਿੱਚ ਵੜ ਕੇ ਕਿਹਨੇ ਕਤਲ ਕਰਤਾ, ਵੀ ਕੀ ਰਹਿ ਗਿਆ ਸਮਾਜ ਦੀ, ਕੀ ਸੇਫਟੀ ਰਹਿ ਗਈ, ਵੀ ਸਰਕਾਰਾਂ ਦੇ ਦੋਸ਼ ਨੇ, ਇੱਦਾਂ ਗੱਲਾਂ ਉੱਠਦੀਆਂ, ਜਿਹਦਾ ਵੀ ਮਤਲਬ ਜਿਹਦੇ ਮੂੰਹ 'ਚ ਵੀ ਜੋ ਗੱਲ ਆਉਂਦੀ ਆ ਉਹ ਸਾਰੇ ਕਰਦੇ ਆ। ਤੇ ਜਦੋਂ ਪੁਲਿਸ ਆਉਂਦੀ ਆ ਘਰ ਪੋਸਟਮਾਰਟਮ ਦੀ ਰਿਪੋਰਟ ਲੈ ਕੇ, ਤਾਂ ਪੁਲਿਸ ਅਮਨ ਦੇ ਪਾਪਾ ਨੂੰ ਸਾਈਡ ਤੇ ਲੈ ਜਾਂਦੀ ਆ ਤੇ ਉਹਨਾਂ ਨੂੰ ਕਹਿੰਦੀ ਆ ਕਿ ਤੁਹਾਡੀ ਪਤਨੀ ਦੀ ਮੌਤ ਜਦੋਂ ਤੁਸੀਂ ਹਸਪੀਟਲ ਗਏ ਹੋ ਉਸ ਤੋਂ 5 ਘੰਟੇ ਪਹਿਲਾਂ ਹੋ ਚੁੱਕੀ ਸੀ, ਵੀ ਜੇ 5 ਘੰਟੇ ਹੋ ਗਏ ਸੀ ਮੌਤ ਹੋਈ ਨੂੰ ਤੇ ਫਿਰ ਤੁਸੀਂ ਕਿੱਥੇ ਸੀ? ਤਾਂ ਅਮਨ ਦੇ ਪਾਪਾ ਕਹਿੰਦੇ ਵੀ ਮੈਂ ਤਾਂ ਬਾਹਰ ਕੰਮ ਗਿਆ ਹੋਇਆ ਸੀ ਤੇ ਮੇਰੀ ਧੀ ਜਦੋਂ ਕਾਲਜ ਤੋਂ ਆਈ ਉਹਨੇ ਉਦੋਂ ਵੇਖਿਆ। ਉਹ ਕਹਿੰਦੇ ਵੀ ਤੁਹਾਡੀ ਬੇਟੀ ਕਿੰਨੇ ਵਜੇ ਆਉਂਦੀ ਆ? ਕਹਿੰਦੇ ਵੀ ਸ਼ਾਮ ਨੂੰ 5 ਵਜੇ। ਕਹਿੰਦੇ ਵੀ ਸੋਨੂੰ ਕਿੰਨੇ ਵਜੇ ਫੋਨ ਕੀਤਾ? ਉਹ ਕਹਿੰਦਾ ਵੀ ਮੈਨੂੰ ਮੇਰੀ ਧੀ ਨੇ 7 ਵਜੇ ਫੋਨ ਕੀਤਾ। ਉਹ ਕਹਿੰਦੇ ਵੀ ਜੇ ਤੁਹਾਡੀ ਬੇਟੀ 5 ਵਜੇ ਆਈ ਤੇ ਫਿਰ 5 ਵਜੇ ਕਿਉਂ ਨਹੀਂ ਫੋਨ ਕੀਤਾ? ਅਮਨ ਦੇ ਪਾਪਾ ਕਹਿੰਦੇ ਵੀ ਤੁਸੀਂ ਇਸ ਗੱਲ ਨੂੰ ਇੱਧਰ ਕਿਉਂ ਲਿਜਾ ਰਹੇ ਹੋ, ਵੀ ਮੇਰੀ ਧੀ ਕਾਲਜ ਤੋਂ ਆਈ, ਉਹਨੇ ਆਪਣੀ ਮਾਂ ਨੂੰ ਵੇਖਿਆ, ਹਿਲਾਇਆ ਚਲਾਇਆ, ਵੀ ਉਹ ਘਬਰਾ ਗਈ, ਵੀ ਉਸ ਤੋਂ ਬਾਅਦ ਉਹਨੇ ਮੈਨੂੰ ਫੋਨ ਕਰਤਾ। ਪੁਲਿਸ ਅਮਨ ਦੇ ਪਾਪਾ ਨੂੰ ਕਹਿੰਦੀ ਆ ਕਿ ਮਾਮਲਾ ਜਿਹੜਾ ਇਹ ਬਹੁਤ ਸ਼ੱਕੀ ਆ, ਕਿਉਂਕਿ ਜਿਹੜੇ ਚੋਰ ਆਏ ਸੀ, ਮੰਨ ਲਵੋ ਚੋਰ ਆਏ, ਚੋਰਾਂ ਨੇ ਤੁਹਾਡੀ ਪਤਨੀ ਨੂੰ ਧੱਕਾ ਦਿੱਤਾ ਤੇ ਉਹ ਬੈੱਡ ਨਾਲ ਵੱਜੀ, ਇਹ ਗੱਲ ਸਮਝ ਆਉਂਦੀ ਆ, ਪਰ ਜਿਹੜੀ ਲੋਕਰ ਦੀ ਚਾਬੀ ਆ ਉਹ ਲੋਕਰ ਕੋਲ ਪਈ ਸੀ। ਹੁਣ ਚੋਰਾਂ ਨੂੰ ਚਾਬੀ ਕਿੱਥੋਂ ਮਿਲੀ? ਉਹ ਕਹਿੰਦੇ ਵੀ ਚਾਬੀ ਕਿਹਦੇ ਕੋਲ ਹੁੰਦੀ ਆ? ਤਾਂ ਉਹ ਕਹਿੰਦੇ ਵੀ ਚਾਬੀ ਤਾਂ ਜਿਹੜੀ ਸਾਨੂੰ ਤਿੰਨ ਮੈਂਬਰਾਂ ਨੂੰ ਹੀ ਪਤਾ, ਵੀ ਚਾਬੀ ਦਾ ਤਾਂ ਹੋਰ ਕਿਸੇ ਨੂੰ ਪਤਾ ਹੀ ਨਹੀਂ ਹੁੰਦਾ। ਫਿਰ ਉਹ ਕਹਿੰਦੇ ਜੇ ਚੋਰ ਆਏ ਸੀ, ਉਹਨਾਂ ਨੇ ਲੋਕਰ ਤੋੜਨਾ ਸੀ, ਨਾ ਕਿ ਚਾਬੀ ਨਾਲ ਖੋਲ੍ਹਣਾ ਸੀ। ਉਹ ਕਹਿੰਦੇ ਵੀ ਚਾਬੀ ਦਾ ਪਤਾ ਕਿਹਨੂੰ ਕਿਹਨੂੰ ਸੀ? ਉਹ ਕਹਿੰਦਾ ਮੇਰੀ ਬੇਟੀ ਨੂੰ, ਮੈਨੂੰ ਤੇ ਮੇਰੇ ਘਰ ਵਾਲੀ ਨੂੰ। ਉਹ ਕਹਿੰਦੇ ਤੁਹਾਡੇ ਘਰ ਵਾਲੀ ਦੀ ਤਾਂ ਮੌਤ ਹੋ ਗਈ ਸੀ, ਉਹਨੂੰ ਤਾਂ ਚਾਬੀ ਉਹਦੇ ਤਾਂ ਚਲੋ ਮੰਨ ਲਵੋ ਜੇ ਚੋਰ ਵੀ ਆਏ ਤਾਂ ਤੁਹਾਡੇ ਘਰ ਵਾਲੀ ਉਹਨਾਂ ਨੂੰ ਚਾਬੀ ਕਿਉਂ ਦੇਊਗੀ? ਜੇ ਇਹਨੇ ਮੰਨ ਲਵੋ ਸਹਿਮਤੀ ਨਾਲ ਡਰਦੀ ਨੇ ਚਾਬੀ ਦੇ ਵੀ ਦਿੱਤੀ ਤਾਂ ਫਿਰ ਉਹ ਇਹਨੂੰ ਮਾਰ ਕੇ ਕਿਉਂ ਗਏ? ਵੀ ਸਾਨੂੰ ਮਾਮਲਾ ਸ਼ੱਕੀ ਲੱਗਦਾ। ਉਹ ਕਹਿੰਦੇ ਵੀ ਤੁਹਾਨੂੰ ਕਿਸੇ ਪਰਿਵਾਰਕ ਮੈਂਬਰ ਤੇ, ਨੌਕਰ ਤੇ ਕੋਈ ਸ਼ੱਕ ਹੋਵੇ? ਤਾਂ ਅਮਨ ਦੇ ਪਾਪਾ ਕਹਿੰਦੇ ਬਿਲਕੁਲ ਵੀ ਨਹੀਂ, ਮੇਰੇ ਤਾਂ ਜਿੰਨੇ ਵੀ ਨੌਕਰ ਨੇ ਤਿੰਨ ਰੱਖੇ ਹੋਏ ਆ, ਵੀ ਉਹ ਤਾਂ ਬਹੁਤ ਵਫਾਦਾਰ ਨੇ, ਵੀ ਇਹ ਕਦੇ ਨਹੀਂ ਹੋ ਸਕਦਾ। ਤਾਂ ਪੁਲਿਸ ਕਹਿੰਦੇ ਵੀ ਤੁਹਾਡੀ ਬੇਟੀ ਬਾਰੇ ਤੁਹਾਡਾ ਕੀ ਖਿਆਲ ਆ? ਆਪਣੀ ਬੇਟੀ ਦਾ ਨਾਂ ਸੁਣਦੇ ਹੀ ਅਮਨ ਦੇ ਪਾਪਾ ਨੂੰ ਗੁੱਸਾ ਆ ਜਾਂਦਾ ਤੇ ਉਹ ਪੁਲਿਸ ਅਫਸਰ ਨੂੰ ਕਹਿੰਦੇ ਆ ਵੀ ਤੁਸੀਂ ਮੇਰੀ ਧੀ ਤੇ ਸ਼ੱਕ ਕੀਤਾ ਤਾਂ ਕੀਤਾ ਕਿਵੇਂ? ਉਹ ਕਹਿੰਦੇ ਵੀ ਦੇਖੋ, ਅਸੀਂ ਇਨਕੁਆਇਰੀ ਕਰ ਰਹੇ ਹਾਂ ਕੇਸ ਦੀ, ਸਾਡੇ ਲਈ ਕੋਈ ਤੁਹਾਡਾ ਧੀ ਨਹੀਂ ਪੁੱਤ ਨਹੀਂ, ਵੀ ਅਸੀਂ ਤਾਂ ਇਸ ਮਾਮਲੇ ਦੀ ਉਵੇਂ ਜਾਂਚ ਕਰ ਰਹੇ ਹਾਂ ਜਿਵੇਂ ਸਾਨੂੰ ਕਰਨੀ ਚਾਹੀਦੀ ਆ। ਸ਼ੱਕ ਸਿੱਧਾ ਸਿੱਧਾ ਤੁਹਾਡੀ ਧੀ ਤੇ ਜਾਂਦਾ, ਸਾਨੂੰ ਪੁੱਛਗਿੱਛ ਕਰਨ ਦਿਓ। ਉਹ ਕਹਿੰਦਾ ਵੀ ਨਹੀਂ, ਮੇਰੀ ਧੀ ਤੋਂ ਤੁਸੀਂ ਪੁੱਛਗਿੱਛ ਨਹੀਂ ਕਰ ਸਕਦੇ, ਮੇਰੀ ਧੀ ਤੋਂ ਪੁੱਛਗਿੱਛ ਕਰਨ ਦਾ ਤਾਂ ਮੇਰੀ ਘਰ ਵਾਲੀ ਦਾ ਹੱਕ ਨਹੀਂ ਸੀ ਤੇ ਤੁਸੀਂ ਕਿਵੇਂ ਪੁੱਛ ਸਕਦੇ ਹੋ? ਪੁਲਿਸ ਆ ਜਿਹੜੀ ਉਹ ਮਾਮਲਾ ਸਮਝ ਜਾਂਦੀ ਆ, ਇੱਕ ਵਾਰ ਉੱਥੋਂ ਚਲੀ ਜਾਂਦੀ ਆ। ਉਸ ਤੋਂ ਬਾਅਦ ਪੁਲਿਸ ਆ ਜਿਹੜੀ ਅਮਨ ਦੇ ਕਾਲਜ ਜਾਂਦੀ ਆ। ਕਾਲਜ ਜਾ ਕੇ ਉਹ ਪਤਾ ਕਰਦੀ ਆ ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਅਮਨ ਆ ਜਿਹੜੀ ਉਹ ਵਿਗੜੈਲ ਕੁੜੀ ਆ, ਉਹਦੇ ਗਲਤ ਮੁੰਡਿਆਂ ਨਾਲ ਸੰਬੰਧ ਸੀ, ਨਸ਼ਾ ਵੀ ਉਹ ਕਰਦੀ ਸੀ ਤੇ ਬੈਲ ਪੁਣੇ ਵਾਲੀ ਕੁੜੀ ਸੀ ਉਹ, ਮਤਲਬ ਕੁੜੀਆਂ ਵਾਲਾ ਤਾਂ ਉਹਦੇ ਵਿੱਚ ਕੋਈ ਵੀ ਕਹਿ ਲਓ ਲੱਛਣ ਨਹੀਂ ਸੀਗੇ। ਤਾਂ ਜਿਹੜੀ ਪੁਲਿਸ ਆ ਉਹ ਸਮਝ ਜਾਂਦੀ ਆ ਮਾਮਲਾ ਵੀ ਇਹ ਇਸ ਤਰ੍ਹਾਂ ਦਾ ਹੀ ਲੱਗਦਾ ਵੀ ਕੁੜੀ ਦਾ ਹੀ ਹੱਥ ਲੱਗਦਾ ਕਤਲ ਦੇ ਵਿੱਚ। ਫਿਰ ਉਹ ਆਂਢੀਆਂ ਗੁਆਂਢੀਆਂ ਤੋਂ ਵੀ ਪੁੱਛਦੇ ਆ ਤੇ ਉਹ ਨੌਕਰਾਂ ਤੋਂ ਵੀ ਪੁੱਛਦੇ ਆ। ਇੱਕ ਨੌਕਰ ਆ ਜਿਹੜਾ ਦੱਸ ਦਿੰਦਾ, ਉਹ ਕਹਿੰਦਾ ਵੀ ਜਿਹੜੀ ਅਮਨ ਹੈਗੀ ਉਹ 3 ਵਜੇ ਆ ਗਈ ਸੀ, 3 ਵਜੇ ਆਈ ਆ। ਤੇ ਫਿਰ ਉਹ ਸੋਚਦੇ ਆ ਵੀ 3 ਵਜੇ ਆਈ ਤੇ ਅਮਨ ਦੇ ਪਾਪਾ ਨੇ ਕਿਹਾ 5 ਵਜੇ ਆਈ ਤੇ ਮੌਤ ਦੀ ਖਬਰ ਦਿੰਦੀ ਆ 7 ਵਜੇ, ਇਹਦਾ ਮਤਲਬ ਅਮਨ ਤੇ ਉਹਦੀ ਮਾਂ ਦੇ ਵਿੱਚ ਕੁਝ ਹੋਇਆ ਸੀ। ਤਾਂ ਨੌਕਰ ਨੂੰ ਹੋਰ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਨੌਕਰ ਕਹਿੰਦਾ ਵੀ ਤੁਸੀਂ ਮੇਰਾ ਨਾਂ ਨਾ ਲਿਓ, ਵੀ ਸਾਹਿਬ ਜੀ ਤਾਂ ਜ਼ਿਆਦਾਤਰ ਕੰਮਾਂ ਕਰਕੇ ਬਾਹਰ ਰਹਿੰਦੇ ਸੀ, ਵੀ ਜਿਹੜੀ ਮੇਮ ਸਾਹਿਬ ਸੀ, ਅਮਨ ਦੀ ਮਾਂ ਸੀ, ਉਹ ਅਮਨ ਨੂੰ ਟੋਕਦੀ ਰੋਕਦੀ ਰਹਿੰਦੀ ਸੀ, ਅਮਨ ਦੀਆਂ ਜਿਹੜੀਆਂ ਆਦਤਾਂ ਚੰਗੀਆਂ ਨਹੀਂ ਸੀ। ਮੈਂ ਬਹੁਤ ਵਾਰ ਅਮਨ ਨੂੰ ਮੁੰਡਿਆਂ ਨਾਲ ਸ਼ਰਾਬ ਪੀਂਦੇ ਵੇਖਿਆ ਸੀ ਤੇ ਇਹ ਗੱਲ ਮੈਂ ਵੀ ਦੀਦੀ ਨੂੰ ਆ ਕੇ ਦੱਸਦਾ ਸੀ, ਮਤਲਬ ਅਮਨ ਦੀ ਮਾਂ ਨੂੰ, ਤੇ ਅਮਨ ਦੀ ਮਾਂ ਮੈਨੂੰ ਹਮੇਸ਼ਾ ਭੇਜਦੀ ਰਹਿੰਦੀ ਸੀ। ਜਦੋਂ ਅਮਨ ਕਾਲਜ ਤੋਂ ਲੇਟ ਆਉਂਦੀ ਸੀ ਤਾਂ ਉਹ ਮੈਨੂੰ ਕਹਿੰਦੀ ਰਹਿੰਦੀ ਸੀ ਕਿ ਤੂੰ ਵੇਖ ਕੇ ਆ ਜਾਂ ਪਤਾ ਕਰਕੇ ਆ। ਤੇ ਜਿਹੜੇ ਦੀਦੀ ਸੀਗੇ ਅਮਨ ਦੇ ਮੰਮੀ, ਉਹ ਬਾਈ ਜੀ ਨੂੰ, ਮਤਲਬ ਅਮਨ ਦੇ ਪਾਪਾ ਨੂੰ ਵੀ ਕਹਿੰਦੇ ਸੀ ਕਿ ਕੁੜੀ ਆ ਜਿਹੜੀ ਵਿਗੜ ਰਹੀ ਆ, ਪਰ ਜਿਹੜੇ ਬਾਈ ਜੀ ਆ ਉਹ ਆਪਣੀ ਧੀ ਨੂੰ ਪੁੱਤਾਂ ਵਾਂਗੂ ਰੱਖਦੇ ਸੀ ਤੇ ਉਹਨੂੰ ਕੁਛ ਨਹੀਂ ਕਹਿੰਦੇ ਸੀ।
ਤਾਂ ਪੁਲਿਸ ਆ ਜਿਹੜੀ, ਉਹਨੂੰ ਇਸ ਗੱਲ ਦੀ ਸਮਝ ਆ ਜਾਂਦੀ ਆ ਵੀ ਜਿਹੜਾ ਇਹ ਮਾਮਲਾ ਕਤਲ ਦਾ, ਇਹ ਅਮਨ ਵੱਲੋਂ ਹੀ ਹੋਇਆ। ਪੁਲਿਸ ਆਉਂਦੀ ਆ, ਸੀਨੀਅਰ ਅਧਿਕਾਰੀ ਆਉਂਦੇ ਆ ਤੇ ਅਮਨ ਦੇ ਪਾਪਾ ਨੂੰ ਕਹਿੰਦੇ ਆ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਪਤਨੀ ਦੇ ਕਾਤਲ ਦਾ ਪਤਾ ਲੱਗੇ, ਤਾਂ ਤੁਹਾਨੂੰ ਸਾਨੂੰ ਮਤਲਬ ਕੋਆਪਰੇਟ ਕਰਨਾ ਹੋਊਗਾ ਤੇ ਤੁਹਾਡੀ ਧੀ ਤੋਂ ਅਸੀਂ ਸਿਰਫ ਪੁੱਛਗਿੱਛ ਕਰਨੀ ਆ, ਨਾ ਕਿ ਅਸੀਂ ਉਹਨੂੰ ਕੋਈ ਕੁੱਟਣਾ ਮਾਰਨਾ, ਤੇ ਇਹ ਸਾਡਾ ਫਰਜ਼ ਆ। ਜਦੋਂ ਸਾਡੇ ਕੋਲ ਕੇਸ ਚਲਾ ਗਿਆ, ਇਹਦਾ ਮਤਲਬ ਸਾਨੂੰ ਇਹਦੀ ਤਫਤੀਸ਼ ਕਰਨੀ ਪਊ। ਤਾਂ ਅਮਨ ਦੇ ਪਾਪਾ ਕਹਿੰਦੇ ਵੀ ਠੀਕ ਹੈ, ਤੁਸੀਂ ਮੇਰੀ ਧੀ ਨਾਲ ਪੁੱਛਗਿੱਛ ਕਰ ਸਕਦੇ ਹੋ, ਪਰ ਕੋਲ ਮੈਂ ਬੈਠੂੰਗਾ। ਉਹ ਕਹਿੰਦੇ ਵੀ ਠੀਕ ਹੈ। ਉਹ ਕਹਿੰਦਾ ਵੀ ਮੈਂ ਆਪਣੀ ਧੀ ਨੂੰ ਪੁੱਛਗਿੱਛ ਲਈ ਥਾਣੇ ਵੀ ਨਹੀਂ ਭੇਜੂੰਗਾ, ਤੁਹਾਨੂੰ ਇੱਥੇ ਹੀ ਪੁੱਛਗਿੱਛ ਕਰਨੀ ਪਊ। ਉਹ ਕਹਿੰਦੇ ਵੀ ਵੈਸੇ ਤਾਂ ਘਰ ਦੇ ਵਿੱਚ ਅਸੀਂ ਪੁੱਛਗਿੱਛ ਨਹੀਂ ਕਰ ਸਕਦੇ, ਇਹ ਕੋਈ ਰੂਲ ਨਹੀਂ, ਪਰ ਫਿਰ ਵੀ ਅਸੀਂ ਆਪਣੇ ਲੇਡੀ ਕਾਂਸਟੇਬਲ ਬੁਲਾਉਣੇ ਆ, ਵੀਡੀਓਗ੍ਰਾਫੀ ਬਕਾਇਦਾ ਹੋਊਗੀ, ਅਸੀਂ ਬਿਆਨ ਆ ਜਿਹੜੇ ਤੁਹਾਡੀ ਧੀ ਦੇ ਉਹਦੀ ਵੀਡੀਓਗ੍ਰਾਫੀ ਕਰਾਂਗੇ। ਉਹ ਕਹਿੰਦਾ ਠੀਕ ਹੈ। ਚਲੋ ਪੁਲਿਸ ਆ ਜਿਹੜੀ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਮਾਮਲਾ ਕੰਪਲੀਕੇਟਡ ਆ, ਵੀ ਜੇ ਅਸੀਂ ਨਾ ਕੋਆਪਰੇਟ ਕੀਤਾ ਤਾਂ ਕੋਆਪਰੇਟ ਇਹਨਾਂ ਨੇ ਵੀ ਨਹੀਂ ਕਰਨਾ। ਫਿਰ ਪੁਲਿਸ ਲੇਡੀ ਕਾਂਸਟੇਬਲ ਨੂੰ ਬੁਲਾਉਂਦੀ ਆ ਤੇ ਅਮਨ ਨੂੰ ਇੱਕ ਰੂਮ ਦੇ ਵਿੱਚ ਬਿਠਾ ਕੇ ਪੁੱਛਗਿੱਛ ਕਰਦੇ ਆ। ਪੁਲਿਸ ਆ ਜਿਹੜੀ ਅਮਨ ਨੂੰ ਉਹਦੇ ਹੀ ਸਵਾਲਾਂ ਤੇ ਜਵਾਬਾਂ ਦੇ ਵਿੱਚ ਉਲਝਾ ਲੈਂਦੀ ਆ। ਜਦੋਂ ਪੁਲਿਸ ਆਪਣੀ ਆਈ ਤੇ ਆ ਜੇ, ਫਿਰ ਉਹ ਕਿਸੇ ਵੀ ਦੋਸ਼ੀ ਨੂੰ 1 ਮਿੰਟ ਦੇ ਵਿੱਚ ਮਨਾ ਲੈਂਦੀ ਆ। ਪੁਲਿਸ ਆਫੀਸਰ ਆ ਜਿਹੜਾ, ਉਹ ਅਮਨ ਨੂੰ ਸਵਾਲ ਕਰਦਾ ਕਿ ਤੁਸੀਂ ਕਾਲਜ ਤੋਂ ਕਿੰਨੇ ਵਜੇ ਆਏ? ਤਾਂ ਅਮਨ ਕਹਿੰਦੀ 5 ਵਜੇ। ਉਹ ਕਹਿੰਦੇ ਠੀਕ ਹੈ, ਤੇ ਜਦੋਂ ਤੁਸੀਂ ਆਏ ਤੁਸੀਂ ਕੀ ਵੇਖਿਆ? ਉਹ ਕਹਿੰਦੀ ਜਦੋਂ ਮੈਂ ਆਈ, ਮੈਂ ਰਸੋਈ ਦੇ ਵਿੱਚ ਗਈ ਤੇ ਮੈਂ ਵੇਖਿਆ ਮੰਮੀ ਰਸੋਈ 'ਚ ਹੈ ਨਹੀਂ ਸੀਗੀ। ਜਦੋਂ ਮੈਂ ਆਉਣਾ ਹੁੰਦਾ ਸੀ ਤਾਂ ਮੰਮੀ ਮੇਰੇ ਲਈ ਚਾਹ ਬਣਾਉਂਦੇ ਸੀ। ਫਿਰ ਕਹਿੰਦੀ ਮੈਂ ਨਹਾਉਣ ਚਲੀ ਗਈ ਤੇ ਜਦੋਂ ਕਹਿੰਦੀ ਮੈਂ ਨਹਾ ਕੇ ਆਈ ਤੇ ਮੈਂ ਆ ਕੇ ਵੇਖਿਆ ਤੇ ਮੰਮਾ ਇੱਥੇ ਪਏ ਸੀ ਬੇਹੋਸ਼ ਹੋਏ, ਤੇ ਮੈਂ ਮੰਮਾ ਨੂੰ ਹਿਲਾਉਣ ਦੀ ਕੋਸ਼ਿਸ਼ ਕੀਤੀ, ਮੰਮਾ ਹਿੱਲੇ ਨਹੀਂ, ਤੇ ਫਿਰ ਮੈਂ ਰੋਣ ਲੱਗ ਗਈ ਤੇ ਉਸ ਤੋਂ ਬਾਅਦ ਮੈਂ ਪਾਪਾ ਨੂੰ ਫੋਨ ਕੀਤਾ। ਉਹ ਕਹਿੰਦੇ ਵੀ 5 ਤੋਂ 7, ਵੀ ਤੁਸੀਂ 7 ਵਜੇ ਫੋਨ ਕੀਤਾ, ਵੀ ਤੁਹਾਨੂੰ 2 ਘੰਟੇ ਲੱਗ ਗਏ ਇਸ ਕੰਮ ਲਈ? ਉਹ ਕਹਿੰਦੀ ਵੀ ਹਾਂ। ਉਹ ਕਹਿੰਦੇ ਵੀ ਇਹ ਹੋ ਨਹੀਂ ਸਕਦਾ ਵੀ ਜਦੋਂ ਆਪਾਂ ਕੋਈ ਵੀ ਬੱਚਾ ਜਾਂ ਕੋਈ ਵੀ ਪਰਿਵਾਰਕ ਮੈਂਬਰ ਕਿਸੇ ਵੀ ਪਰਿਵਾਰਕ ਮੈਂਬਰ ਨੂੰ ਇਸ ਸਥਿਤੀ ਦੇ ਵਿੱਚ ਵੇਖਦਾ ਤਾਂ ਉਹ 2 ਘੰਟੇ ਕਿਵੇਂ ਲਾ ਸਕਦਾ? ਤਾਂ ਜਿਹੜੀ ਅਮਨ ਆ, ਉਹਦੇ ਚਿਹਰੇ ਦਾ ਰੰਗ ਪੀਲਾ ਪੈ ਜਾਂਦਾ, ਰੰਗ ਉੱਡ ਜਾਂਦਾ ਤੇ ਪੁਲਿਸ ਕਹਿੰਦੀ ਵੀ ਅਸੀਂ CCTV ਕੈਮਰੇ ਵੇਖੇ ਤੁਹਾਡੇ ਕਾਲਜ ਦੇ, ਜਦੋਂ ਤੁਸੀਂ ਆਏ ਹੋ ਤੇ ਜਿਹੜੇ ਆਪਣੇ ਪਿੰਡ ਦੇ ਮੋੜ ਤੇ ਕੈਮਰੇ ਲੱਗੇ ਹੋਏ ਆ, ਉਹਦੇ ਵਿੱਚ ਵੀ ਤੁਸੀਂ 3 ਵਜੇ ਸ਼ੋਅ ਹੋ ਰਹੇ ਹੋ, ਆਏ ਤਾਂ ਤੁਸੀਂ 3 ਵਜੇ ਹੋ। ਤੇ ਅਮਨ ਡਰ ਜਾਂਦੀ ਹੈ ਤੇ ਉਹਦੀ ਜ਼ਬਾਨ ਥਿਰਕ ਜਾਂਦੀ ਹੈ, ਉਹ ਕੰਬਣ ਲੱਗ ਜਾਂਦੀ ਆ। ਪੁਲਿਸ ਆਫੀਸਰ ਕਹਿੰਦਾ ਵੀ ਦੇਖੋ ਬੇਟਾ, ਇਸ ਗੱਲ ਦਾ ਤਾਂ ਸਾਨੂੰ ਪਤਾ ਕਿ ਤੁਸੀਂ ਹੀ ਆਪਣੀ ਮੰਮੀ ਦੇ ਦੋਸ਼ੀ ਹੋ ਜਾਂ ਤੁਹਾਡੀ ਮੰਮੀ ਦਾ ਕਤਲ ਪਹਿਲਾਂ ਹੋਇਆ ਸੀ, ਤੁਸੀਂ ਜਾਣਬੁੱਝ ਕੇ ਕੁਝ ਲੁਕੋ ਰਹੇ ਹੋ ਸਾਡੇ ਤੋਂ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਸਜ਼ਾ ਨਾ ਹੋਵੇ ਤਾਂ ਤੁਸੀਂ ਸਾਨੂੰ ਸੱਚ-ਸੱਚ ਦੱਸ ਦਿਓ। ਤਾਂ ਅਮਨ ਆ ਜਿਹੜੀ ਉਹ ਰੋਣ ਲੱਗ ਜਾਂਦੀ ਆ ਤੇ ਅਮਨ ਕਹਿੰਦੀ ਵੀ ਹਾਂ, ਮੈਂ 3 ਵਜੇ ਆਈ ਸੀ, ਪਰ ਮੇਰੀ ਗਲਤੀ ਸਿਰਫ ਇੰਨੀ ਆ ਵੀ ਮੈਂ ਆ ਕੇ ਮੰਮੀ ਨੂੰ ਵੇਖਿਆ ਸੀ ਇਸ ਹਾਲਤ ਦੇ ਵਿੱਚ, ਪਰ ਮੈਨੂੰ ਇਹ ਸੀ ਵੀ ਮੰਮੀ ਕਿਤੇ ਵੈਸੇ ਹੀ ਬੇਹੋਸ਼ ਹੋ ਗਏ, ਵੀ ਡਿੱਗ ਪਏ ਹੋਣਗੇ ਤਿਲਕ ਤੁਲਕ ਕੇ, ਵੀ ਮੈਂ ਤਾਂ ਨਹੀਂ ਇਸ ਗੱਲ ਦਾ ਮਤਲਬ ਪਾਪਾ ਨੂੰ ਫੋਨ ਕੀਤਾ। ਉਹ ਕਹਿੰਦੇ ਬਿਲਕੁਲ ਗਲਤ।
ਫਿਰ ਤੁਸੀਂ ਜੇ ਇਸ ਹਾਲਤ ਦੇ ਵਿੱਚ ਆਪਣੀ ਮੰਮੀ ਨੂੰ ਵੇਖਿਆ, ਤੁਸੀਂ ਹੁਣ ਬਾਅਦ ਦੇ ਵਿੱਚ ਕਹਿੰਦੇ ਹੋ ਕਿ ਘਰ ਦੇ ਵਿੱਚ ਲੁੱਟ ਪੱਟ ਹੋਈ ਆ ਤੇ ਜਿਹੜੀ ਤੁਹਾਡੇ ਲੋਕਰ ਦੀ ਚਾਬੀ ਆ ਉਹ ਲੋਕਰ ਕੋਲ ਪਈ ਆ ਤੇ ਗਹਿਣੇ ਤੇ ਜਿਹੜਾ ਪੈਸਾ ਗਾ ਉਹ ਚੋਰੀ ਆ। ਵੀ ਚੋਰਾਂ ਨੂੰ ਕੀ ਪਤਾ ਵੀ ਲੋਕਰ ਦੀ ਚਾਬੀ ਕਿੱਥੇ ਆ। ਜਦੋਂ ਵੀ ਚੋਰ ਆਉਂਦੇ ਆ, ਉਹ ਸਿੱਧਾ ਆ ਕੇ ਲੋਕਰ ਨੂੰ ਨਹੀਂ ਮਤਲਬ ਚਾਬੀ ਨਾਲ ਖੋਲ੍ਹਦੇ, ਪਹਿਲਾਂ ਉਹ ਖਿਲਾਰਾ ਪਾਉਂਦੇ ਆ ਤੇ ਘਰ ਦੇ ਵਿੱਚ ਸਾਰਾ ਸਮਾਨ ਬਾਕੀ ਠੀਕ ਸੀ। ਤੇ ਇੱਕ ਜਦੋਂ ਅਸੀਂ ਕਮਰੇ ਦੇ ਵਿੱਚ ਵੜੇ ਆ ਤਾਂ ਕਮਰੇ ਦੇ ਵਿੱਚੋਂ ਸ਼ਰਾਬ ਦੀ ਗੰਧ ਆਈ ਵੀ ਇਸ ਕਮਰੇ ਦੇ ਵਿੱਚ ਸ਼ਰਾਬ ਕੌਣ ਪੀਂਦਾ। ਤਾਂ ਅਮਨ ਦੇ ਪਾਪਾ ਕਹਿੰਦੇ ਵੀ ਸਾਡਾ ਇਹ ਬੈੱਡਰੂਮ ਮੇਰੇ ਘਰ ਵਾਲੀ ਦਾ ਹੀ ਕਮਰਾ ਇਹ, ਤੇ ਮੇਰੇ ਘਰ ਵਾਲੀ ਇਸ ਕਮਰੇ ਦੇ ਵਿੱਚ ਕਦੇ ਵੀ ਸ਼ਰਾਬ ਅਲਾਉ ਨਹੀਂ ਕਰਦੀ ਸੀ, ਵੀ ਮੈਂ ਵੀ ਜਦੋਂ ਕਿਤੇ ਸ਼ਰਾਬ ਪੀਣੀ ਹੁੰਦੀ ਸੀ ਤਾਂ ਮੈਂ ਬਾਹਰ ਪੀਂਦਾ ਸੀ, ਵੀ ਇਸ ਕਮਰੇ ਦੇ ਵਿੱਚ ਤਾਂ ਉਹ ਸ਼ਰਾਬ ਵੜਨ ਵੀ ਨਹੀਂ ਦਿੰਦੀ ਸੀ। ਤਾਂ ਅਮਨ ਆ ਜਿਹੜੀ ਉਹ ਥੋੜ੍ਹਾ ਘਬਰਾ ਜਾਂਦੀ ਆ ਤੇ ਪੁਲਿਸ ਆ ਜਿਹੜੀ ਅਮਨ ਨੂੰ ਕਹਿੰਦੀ ਆ ਵੀ ਤੁਸੀਂ ਸੱਚ ਦੱਸ ਦਿਓ। ਫਿਰ ਅਮਨ ਦੱਸਣਾ ਸ਼ੁਰੂ ਕਰਦੀ ਆ ਕਿ ਮੇਰੀ ਗਲਤੀ ਕਰਕੇ ਮੰਮਾ ਦੀ ਮੌਤ ਹੋਈ ਆ, ਮੈਂ ਡਰ ਗਈ ਸੀ, ਇਸ ਲਈ ਮੈਂ ਤੁਹਾਨੂੰ ਸੱਚ ਨਹੀਂ ਦੱਸਿਆ। ਆਫੀਸਰ ਪੁੱਛਦੇ ਆ ਵੀ ਕੀ ਹੋਇਆ ਸੀ ਉਸ ਦਿਨ, ਤਾਂ ਅਮਨ ਦੱਸਣਾ ਸ਼ੁਰੂ ਕਰਦੀ ਆ ਕਿ ਮੈਂ ਕਾਲਜ ਦੇ ਵਿੱਚੋਂ ਜਲਦੀ ਆ ਗਈ ਸੀ ਤੇ ਮੈਂ ਆਉਂਦੀ ਹੋਈ ਸ਼ਰਾਬ ਦੀ ਬੋਤਲ ਲੈ ਕੇ ਆਈ ਸੀ। ਜਦੋਂ ਮੈਂ ਆਈ ਤਾਂ ਮੇਰੇ ਮੰਮਾ ਮੈਨੂੰ ਘਰ ਦੇ ਵਿੱਚ ਨਹੀਂ ਦਿਸੇ। ਮੈਨੂੰ ਇਹ ਸੀ ਵੀ ਸ਼ਾਇਦ ਮੇਰੇ ਮੰਮਾ ਕਿਤੇ ਬਾਹਰ ਗਏ ਹੋਣਗੇ ਤੇ ਮੈਂ ਮੇਰੇ ਮੰਮਾ ਦੇ ਕਮਰੇ ਦੇ ਵਿੱਚ ਆ ਕੇ ਸ਼ਰਾਬ ਹਜੇ ਪੈਗ ਪਾਉਣ ਹੀ ਲੱਗੀ ਸੀ, ਕਿਉਂਕਿ ਮੈਨੂੰ ਪਤਾ ਸੀ ਵੀ ਜੇ ਮੇਰੇ ਮੰਮਾ ਬਾਹਰੋਂ ਆਉਣਗੇ ਤਾਂ ਉਹ ਸਿੱਧੇ ਮੇਰੇ ਕਮਰੇ 'ਚ ਆਉਣਗੇ, ਵੀ ਜੇ ਮੈਂ ਮੇਰੇ ਕਮਰੇ ਦੇ ਵਿੱਚ ਸ਼ਰਾਬ ਪੀਂਦੀ ਹੋਈ ਤਾਂ ਫਿਰ ਮੇਰੇ ਮੰਮਾ ਨੂੰ ਪਤਾ ਲੱਗ ਜੂਗਾ। ਮੈਂ ਮੰਮਾ ਦੇ ਕਮਰੇ ਦੇ ਵਿੱਚ ਆ ਕੇ ਹਜੇ ਇੱਕ ਪੈਗ ਲਾਇਆ ਸੀ ਤੇ ਮੈਂ ਦੂਸਰਾ ਪੈਗ ਲਾਉਣਾ ਸ਼ੁਰੂ ਕੀਤਾ ਸੀ ਤੇ ਮੇਰੀ ਮਾਂ ਨੇ ਜਦੋਂ ਮੈਨੂੰ ਮੇਰੇ ਹੱਥ 'ਚ ਸ਼ਰਾਬ ਦੀ ਬੋਤਲ ਵੇਖੀ ਤਾਂ ਉਹਨਾਂ ਨੂੰ ਬਹੁਤ ਗੁੱਸਾ ਆਇਆ। ਉਹ ਮੇਰੇ ਤੋਂ ਸ਼ਰਾਬ ਦੀ ਬੋਤਲ ਖੋਹੰਦੇ ਸੀ। ਜਦੋਂ ਮੈਂ ਬੋਤਲ ਆਪਣੇ ਵੱਲ ਖਿੱਚਦੀ ਸੀ ਤੇ ਮੰਮਾ ਆਪਣੇ ਵੱਲ ਖਿੱਚਦੇ ਸੀ ਤਾਂ ਉਹ ਬੋਤਲ ਆ ਜਿਹੜੀ ਟੁੱਟ ਜਾਂਦੀ ਆ ਤੇ ਮੰਮੀ ਆ ਜਿਹੜੇ ਉਹ ਬੈੱਡ ਨਾਲ ਵੱਜਦੇ ਆ ਉਹਨਾਂ ਦਾ ਮੱਥਾ। ਵੀ ਮੈਨੂੰ ਇਹ ਸੀ ਕਿ ਮੰਮਾ ਦੇ ਜ਼ਿਆਦਾ ਸੱਟ ਨਹੀਂ ਵੱਜੀ, ਮੈਂ ਪਹਿਲਾਂ ਕਮਰਾ ਸਾਫ਼ ਕਰਨ ਲੱਗ ਗਈ ਤੇ ਇਸ ਕਰਕੇ ਵੀ ਉਦੋਂ ਤੱਕ ਮੰਮਾ ਦੀ ਮੌਤ ਹੋ ਗਈ ਸੀ। ਮੈਂ ਮੇਰੇ ਪਾਪਾ ਨੂੰ ਇਸ ਕਰਕੇ ਲੇਟ ਦੱਸਿਆ ਤਾਂ ਕਿ ਮੇਰੇ ਪਾਪਾ ਨੂੰ ਮੇਰੇ ਤੇ ਸ਼ੱਕ ਨਾ ਹੋਵੇ ਕਿ ਮੈਂ ਪਹਿਲਾਂ ਕਿਉਂ ਆਈ। ਅਮਨ ਕਹਿੰਦੀ, ਜਿੰਨਾ ਸਮਾਂ ਮੈਨੂੰ ਇਹ ਲੱਗਿਆ ਕਿ ਮੈਨੂੰ ਸ਼ਰਾਬ ਦਾ ਨਸ਼ਾ, ਮੈਂ ਓਨਾ ਚਿਰ ਪਾਪਾ ਨੂੰ ਫੋਨ ਨਹੀਂ ਕੀਤਾ। ਜਦੋਂ ਮੈਂ ਪਾਪਾ ਨੂੰ ਫੋਨ ਕੀਤਾ ਤਾਂ ਪਾਪਾ ਨੇ ਆ ਕੇ ਵੇਖਿਆ ਕਿ ਮੰਮੀ ਦੇ ਸਾਹ ਨਹੀਂ ਚੱਲਦੇ ਸੀ। ਮੈਨੂੰ ਨਹੀਂ ਪਤਾ ਸੀ ਮੇਰੀ ਇਸ ਗਲਤੀ ਕਰਕੇ ਮੇਰੀ ਮਾਂ ਦੀ ਮੌਤ ਹੋ ਜੂ। ਤਾਂ ਇਹ ਗੱਲ ਸੁਣ ਕੇ ਅਮਨ ਦੇ ਪਾਪਾ ਉਹਦੇ ਚਪੇੜ ਮਾਰਦੇ ਆ ਤੇ ਉਹਨੂੰ ਕਹਿੰਦੇ ਕਿ ਕਾਸ਼ ਮੈਂ ਤੇਰੀ ਮਾਂ ਦੀ ਗੱਲ ਸੁਣੀ ਹੁੰਦੀ ਤਾਂ ਅੱਜ ਤੇਰੀ ਮਾਂ ਇਸ ਤਰ੍ਹਾਂ ਮੇਰੇ ਤੋਂ ਪਾਸਾ ਵੱਟ ਕੇ ਨਾ ਜਾਂਦੀ। ਮੈਂ ਤੈਨੂੰ ਪੁੱਤਾਂ ਵਾਲੀ ਖੁੱਲ੍ਹ ਦਿੱਤੀ ਸੀ, ਪਰ ਮੈਂ ਤੈਨੂੰ ਨਸ਼ੇੜੀ ਪੁੱਤਾਂ ਵਾਲੀ ਖੁੱਲ੍ਹ ਨਹੀਂ ਦਿੱਤੀ ਸੀ। ਤੇਰੀ ਮਾਂ ਮੈਨੂੰ ਬਹੁਤ ਸਮਝਾਉਂਦੀ ਰਹੀ, ਮੈਨੂੰ ਕਹਿੰਦੀ ਰਹੀ, ਪਰ ਮੈਂ ਤੇਰੀ ਮਾਂ ਨੂੰ ਗਲਤ ਸਾਬਤ ਕਰਦਾ ਰਿਹਾ। ਮੈਂ ਕਹਿੰਦਾ ਸੀ ਕਿ ਮੇਰੀ ਧੀ ਤੇ ਮੈਨੂੰ ਮਾਣ ਆ, ਪਰ ਅੱਜ ਮੈਨੂੰ ਸ਼ਰਮ ਆਉਂਦੀ ਹੈ ਤੈਨੂੰ ਆਪਣੀ ਧੀ ਕਹਿੰਦੇ ਹੋਏ। ਇਹ ਕਹਿ ਕੇ ਉਹ ਉੱਚੀ ਉੱਚੀ ਰੋਣ ਲੱਗ ਜਾਂਦਾ ਤੇ ਕਮਰੇ ਦੇ ਵਿੱਚੋਂ ਬਾਹਰ ਆ ਜਾਂਦਾ। ਪੁਲਿਸ ਅਮਨ ਨੂੰ ਗ੍ਰਿਫਤਾਰ ਕਰਕੇ ਲੈ ਜਾਂਦੀ ਆ ਤੇ ਅਮਨ ਆਪਣੇ ਪਾਪਾ ਨੂੰ ਜਾਂਦੀ ਕਹਿੰਦੀ ਆ, ਸੌਰੀ ਪਾਪਾ। ਤਾਂ ਅਮਨ ਦੇ ਪਾਪਾ ਕਹਿੰਦੇ ਵੀ ਤੇਰੇ ਸੌਰੀ ਕਹਿਣ ਨਾਲ ਮੇਰੀ ਪਤਨੀ ਵਾਪਸ ਨਹੀਂ ਆ ਜੂਗੀ।
ਜਿਉਂਦੇ ਜੀ ਤੂੰ ਮੇਰੇ ਘਰੇ ਪੈਰ ਨਾ ਪਾਈਂ। ਮੈਂ ਕੋਰਟ ਦੇ ਵਿੱਚ ਅਪੀਲ ਕਰੂੰਗਾ ਕਿ ਤੈਨੂੰ ਫਾਂਸੀ ਦੀ ਸਜ਼ਾ ਹੋਵੇ। ਮੈਂ ਤੈਨੂੰ ਕਦੇ ਵੀ ਮਾਫ ਨਹੀਂ ਕਰਨਾ ਚਾਹੁੰਦਾ ਤੇ ਜੇ ਤੂੰ ਸਮੇਂ ਤੋਂ ਪਹਿਲਾਂ ਜੇਲ੍ਹ ਤੋਂ ਬਾਹਰ ਆ ਗਈ ਤਾਂ ਤੂੰ ਇਹ ਸੋਚੀਂ ਵੀ ਤੇਰਾ ਪਿਓ ਤੇਰੇ ਲਈ ਮਰਿਆ ਹੋਇਆ, ਤੂੰ ਮੇਰੇ ਘਰ ਵੱਲ ਕਦੇ ਵੀ ਮੂੰਹ ਨਾ ਕਰੀਂ। ਆਪਣੇ ਪਿਓ ਦੀ ਇੰਨੀ ਨਫ਼ਰਤ ਤੇ ਗੁੱਸਾ ਵੇਖ ਕੇ ਅਮਨ ਨੂੰ ਆਪਣੇ ਕੀਤੇ ਤੇ ਬਹੁਤ ਪਛਤਾਵਾ ਹੁੰਦਾ, ਪਰ ਹੁਣ ਸਮਾਂ ਹੱਥੋਂ ਲੰਘ ਚੁੱਕਿਆ ਸੀ। ਹਾਂਜੀ ਦੋਸਤੋ, ਬਹੁਤ ਸਾਰੇ ਪਿਤਾ ਹੁੰਦੇ ਨੇ ਜਿਹੜੇ ਆਪਣੀਆਂ ਧੀਆਂ ਨੂੰ ਪੁੱਤਾਂ ਵਾਂਗੂ ਪਿਆਰ ਕਰਦੇ ਨੇ, ਪਰ ਧੀਆਂ ਨੂੰ ਇਹ ਸਮਝਣਾ ਚਾਹੀਦਾ ਕਿ ਜੇ ਉਹਨਾਂ ਦੇ ਪਿਓ ਉਹਨਾਂ ਨੂੰ ਪੁੱਤ ਸਮਝਦੇ ਨੇ ਤਾਂ ਉਹਨਾਂ ਨੂੰ ਆਪਣੇ ਮਾਪਿਆਂ ਦੇ ਸ਼ਰੀਫ ਪੁੱਤ ਦੀ ਤਰ੍ਹਾਂ ਵਿਵਹਾਰ ਕਰਨਾ ਚਾਹੀਦਾ, ਨਾ ਕਿ ਵਿਗੜੇ ਪੁੱਤਾਂ ਦੀ ਤਰ੍ਹਾਂ। ਜੇ ਅੱਜ ਕੱਲ੍ਹ ਇਹ ਜ਼ਮਾਨਾ ਕਿ ਧੀਆਂ ਪੁੱਤਾਂ ਦੇ ਬਰਾਬਰ ਹੁੰਦੀਆਂ ਨੇ, ਤਾਂ ਧੀਆਂ ਨੂੰ ਪੁੱਤਾਂ ਦੀ ਬਰਾਬਰਤਾ ਚੰਗੇ ਕੰਮਾਂ ਲਈ ਕਰਨੀ ਚਾਹੀਦੀ ਆ, ਨਾ ਕਿ ਮਾੜੇ ਕੰਮਾਂ ਲਈ, ਕਿਉਂਕਿ ਪੁੱਤ ਮਾੜੇ ਵੀ ਹੁੰਦੇ ਨੇ ਤੇ ਚੰਗੇ ਵੀ ਹੁੰਦੇ ਆ। ਇੱਕ ਧੀ ਨੂੰ ਪੁੱਤ ਦਾ ਦਰਜਾ ਦੇਣਾ, ਇਹਦਾ ਮਤਲਬ ਇਹ ਨਹੀਂ ਕਿ ਧੀ ਮਾੜੇ ਪੁੱਤਾਂ ਵਾਂਗੂ ਆਪਣੇ ਮਾਂ-ਪਿਓ ਨਾਲ ਵਿਵਹਾਰ ਕਰੇ। ਸਾਨੂੰ ਕਦੇ ਵੀ ਆਪਣੇ ਮਾਪਿਆਂ ਦੁਆਰਾ ਦਿੱਤੀ ਗਈ ਖੁੱਲ੍ਹ ਦਾ ਨਜਾਇਜ਼ ਫਾਇਦਾ ਨਹੀਂ ਉਠਾਉਣਾ ਚਾਹੀਦਾ। ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।